ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਾਰਿਆਂ ਨੂੰ ਹੀ ਪਤਾ ਹੈ ਵੀ ਪੰਜਾਬ 'ਚ ਹੜ੍ਹਾਂ ਨੇ ਕੋਹਰਾਮ ਮਚਾ ਰੱਖਿਆ ਅਤੇ ਪਾਣੀ ਵਿੱਚ ਫਸਲਾਂ ਜਿਹੜੀਆਂ ਸਾਰੀਆਂ ਬਰਬਾਦ ਹੋ ਗਈਆਂ, ਘਰ ਢਹਿ ਗਏ, ਜਿਹੜੇ ਡੰਗਰ ਵੱਛਾ ਸੀ ਉਹ ਸਭ ਪਾਣੀ ਵਿੱਚ ਰੁੜ ਗਿਆ, ਕੁਛ ਨਹੀਂ ਬਚਿਆ ਲੋਕਾਂ ਕੋਲ ਅਤੇ ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਅਤੇ ਇਹਦੇ ਬਾਵਜੂਦ ਵੀ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹੈ, ਕਿਉਂਕਿ ਇਹ ਸ਼ੇਰਾਂ ਦੀ ਕੌਮ ਹੈ ਅਤੇ ਅਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ ਜਿਹਨੇ ਹਮੇਸ਼ਾ ਸਾਨੂੰ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ, ਕਿਉਂਕਿ ਉਹਨਾਂ ਨੇ ਆਪਣਾ ਸਰਬੰਸ ਵਾਰ ਕੇ ਦਿੱਤਾ ਸੀ ਦੇਸ਼ ਕੌਮ ਦੀ ਖਾਤਰ, ਫਿਰ ਵੀ ਚੜ੍ਹਦੀ ਕਲਾ ਵਿੱਚ ਹੀ ਰਹੇ ਸੀ। ਅਤੇ ਸਾਨੂੰ ਆਪਣੀ ਜਿਹੜੀ ਕੌਮ ਹੈ ਉਹਨਾਂ ਨੇ ਹਮੇਸ਼ਾ ਸਾਨੂੰ ਵੀ ਚੜ੍ਹਦੀ ਕਲਾ ਵਿੱਚ ਰਹਿਣ ਲਈ ਇਹੀ ਕਿਹਾ ਅਤੇ ਅਸੀਂ ਰਹਿੰਦੇ ਵੀ ਚੜ੍ਹਦੀ ਕਲਾ ਵਿੱਚ ਹੀ ਹਾਂ, ਭਾਵੇਂ ਸਾਡੇ ਪੱਲੇ ਕੁਛ ਨਾ ਹੋਵੇ, ਪਰ ਫਿਰ ਵੀ ਅਸੀਂ ਹੱਸ ਕੇ ਸਭ ਨੂੰ ਮਿਲਦੇ ਹਾਂ। ਇਹੀ ਹਾਲ ਪੰਜਾਬੀਆਂ ਦਾ। ਪਰ ਇੱਥੇ ਇਹ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋ ਰਿਹਾ, ਜਿਹੜੀ ਕੌਮ ਹਰ ਇੱਕ ਦੀ ਮਦਦ ਕਰਦੀ ਹੈ, ਜਦੋਂ ਕਿਸੇ ਵੀ ਸਟੇਟ 'ਚ ਕਿਸੇ ਕਿਸਮ ਦੀ ਕੋਈ ਤਬਾਹੀ ਹੁੰਦੀ ਹੈ ਤਾਂ ਪੰਜਾਬੀ ਸਭ ਤੋਂ ਮੂਹਰੇ ਖੜ੍ਹੇ ਹੁੰਦੇ ਹੈ। ਪਰ ਅੱਜ ਪੰਜਾਬੀਆਂ ਦੀ ਮਦਦ ਕਰਨ ਲਈ ਕੋਈ ਨਹੀਂ ਬੌੜਿਆ। ਪੰਜਾਬੀਆਂ ਦੀ ਮਦਦ ਸਿਰਫ ਉਹਨਾਂ ਦੇ ਪੰਜਾਬੀ ਭਰਾ ਹੀ ਕਰ ਰਹੇ ਨੇ। ਪੰਜਾਬ ਹੀ ਪੰਜਾਬ ਨੂੰ ਬਚਾ ਰਿਹਾ, ਹੋਰ ਕੋਈ ਨਹੀਂ ਖੜ੍ਹਿਆ ਨਾਲ, ਨਾ ਸਰਕਾਰਾਂ ਖੜ੍ਹੀਆਂ ਅਤੇ ਨਾ ਹੀ ਕੋਈ ਹੋਰ ਸਟੇਟਾਂ ਦੇ ਲੋਕ ਖੜ੍ਹੇ ਨੇ। ਪਰ ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਹੈ ਵੀ ਸਾਡਾ ਏਕਾ ਇਸ ਤਰ੍ਹਾਂ ਹੀ ਬਰਕਰਾਰ ਰਹੇ ਅਤੇ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਰਹੀਏ। ਅਤੇ ਕਿਉਂਕਿ ਜਦੋਂ ਅਸੀਂ ਲੋਕਾਂ ਦੀ ਮਦਦ ਕਰ ਸਕਦੇ ਹਾਂ ਤਾਂ ਫਿਰ ਅਸੀਂ ਆਪਣੇ ਪੰਜਾਬੀ ਭਰਾਵਾਂ ਦੀ ਮਦਦ ਕਿਉਂ ਨਹੀਂ ਕਰਾਂਗੇ? ਕਿਉਂਕਿ ਕਹਿੰਦੇ ਹੁੰਦੇ ਆ ਇੱਕ ਤੇ ਇੱਕ 11 ਹੁੰਦੇ ਨੇ, ਅਤੇ ਸਾਡੀ ਕੌਮ ਤਾਂ ਸਦਾ ਚੜ੍ਹਦੀ ਕਲਾ ਵਾਲੀ ਕੌਮ ਹੈ ਅਤੇ ਹਮੇਸ਼ਾ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਅਤੇ ਪਰ ਜਦੋਂ ਸਾਡੀ ਕੌਮ ਨੂੰ ਲੋੜ ਪਈ ਤਾਂ ਸਭ ਨੇ ਮੂੰਹ ਫੇਰ ਲਿਆ ਸਾਡੇ ਤੋਂ। ਪਰ ਅਸੀਂ ਧੰਨਵਾਦੀ ਹਾਂ ਉਹਨਾਂ ਲੋਕਾਂ ਦੇ, ਉਹਨਾਂ ਆਪਣੇ ਭਰਾਵਾਂ ਦੇ, NRI ਹੈ ਜਿਹੜੇ ਅਤੇ ਕਲਾਕਾਰ ਭਰਾ ਨੇ ਸਾਡੇ, ਅਤੇ ਬਾਕੀ ਬੇਸ਼ੱਕ ਪੰਜਾਬ ਦਾ ਮਜ਼ਦੂਰ ਹੀ ਕਿਉਂ ਨਾ ਹੋਵੇ, ਹਰ ਕੋਈ ਇਸ ਟਾਈਮ ਆਪਣੇ ਦੂਜੇ ਭਰਾਵਾਂ ਦੀ ਮਦਦ ਲਈ ਤਿਆਰ ਖੜ੍ਹਾ ਹੈਗਾ। ਹਰੇਕ ਆਪਣੀ ਕਮਾਈ ਦਾ ਤਿਲ ਫੁੱਲ ਮਦਦ ਲਈ ਦੇ ਰਿਹਾ, ਜਿੰਨੇ ਕੁ ਜੋਗਰਾ ਹੈਗਾ ਕੋਈ, ਹਰੇਕ ਮਦਦ ਕਰ ਰਿਹਾ ਅਤੇ ਕਰਨੀ ਚਾਹੀਦੀ ਵੀ ਹੈ। ਜਦੋਂ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ ਤਾਂ ਫਿਰ ਅਸੀਂ ਆਪਣੇ ਭਰਾਵਾਂ ਦੀ ਮਦਦ ਕਿਉਂ ਨਹੀਂ ਕਰਾਂਗੇ? ਅਤੇ ਸਾਡੇ 'ਚ ਜਿਹੜਾ ਏਕਾ ਹੈ, ਪਰਮਾਤਮਾ ਅੱਗੇ ਹੀ ਅਰਦਾਸ ਹੈ ਵੀ ਇਸ ਤਰ੍ਹਾਂ ਹੀ ਬਰਕਰਾਰ ਰਹੇ ਅਤੇ ਸਾਨੂੰ ਕਿਸੇ ਦੀ ਮਦਦ ਦੀ ਲੋੜ ਵੀ ਨਾ ਪਵੇ।
ਅਸੀਂ ਲੋਕਾਂ ਦੀ ਮਦਦ ਤਾਂ ਕਰਦੇ ਰਹੀਏ, ਸਾਡੇ ਹੱਥ ਹਮੇਸ਼ਾ ਦੂਜਿਆਂ ਦੀ ਮਦਦ ਲਈ ਹੀ ਉੱਠਣ, ਮਦਦ ਮੰਗਣ ਲਈ ਨਾ ਉੱਠਣ। ਇਸ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਅਸੀਂ ਸਭ ਦੀ ਮਦਦ ਇਸ ਤਰ੍ਹਾਂ ਹੀ ਕਰਦੇ ਰਹੀਏ। ਬੇਸ਼ੱਕ ਕੋਈ ਸਾਡੀ ਮਦਦ ਅੱਜ ਨਹੀਂ ਕਰ ਰਿਹਾ, ਪਰ ਅਸੀਂ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੇ, ਕਿਉਂਕਿ ਪੰਜਾਬ ਦਾ ਜਿਹੜਾ ਅੰਨਦਾਤਾ ਹੈ, ਉਹ ਸਭ ਦਾ ਢਿੱਡ ਭਰ ਰਿਹਾ। ਪਰ ਅੱਜ ਉਹਦੇ ਹਾਲਾਤ ਕੀ ਨੇ ਅਤੇ ਇਹਦੇ ਬਾਰੇ ਕੋਈ ਨਹੀਂ ਦੇਖ ਰਿਹਾ। ਜਿਵੇਂ 84 ਦੇ ਦੰਗਿਆਂ ਨੇ ਵੀ ਪੰਜਾਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ 88 ਦੇ ਹੜ੍ਹਾਂ ਨੇ ਅਤੇ ਹੁਣ 2025 ਦੇ ਹੜ੍ਹਾਂ ਨੇ। ਪਰ ਪੰਜਾਬ ਜਿਹੜੀ ਇਹ ਕੌਮ ਹੈ, ਇਹ ਸ਼ੇਰਾਂ ਦੀ ਕੌਮ ਹੈ ਅਤੇ ਇਹ ਚੜ੍ਹਦੀ ਕਲਾ ਵਿੱਚ ਰਹਿਣ ਵਾਲੀ ਕੌਮ ਹੈ। ਇਸ ਤਰ੍ਹਾਂ ਦੇ ਹੜ੍ਹ ਵਗੈਰਾ ਆ ਕੇ ਇਹਨਾਂ ਨੂੰ ਢਾਹ ਨਹੀਂ ਲਾ ਸਕਦੇ, ਇਹ ਦੁਬਾਰੇ ਖੜ੍ਹੇ ਹੋ ਜਾਣਗੇ। ਇਸ ਛੋਟੇ ਮੋਟੇ ਹੜ੍ਹ ਸਾਨੂੰ ਸਿੱਟ ਨਹੀਂ ਸਕਦੇ, ਅਸੀਂ ਦੁਬਾਰੇ ਫੇਰ ਖੜ੍ਹੇ ਹੋ ਜਾਂਗੇ, ਕਿਉਂਕਿ ਅਸੀਂ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਹਾਂ ਅਤੇ ਜਿਹੜਾ ਸਰਬੱਤ ਦਾ ਭਲਾ ਮੰਗਦਾ ਉਹਦਾ ਬੁਰਾ ਕਿਵੇਂ ਹੋ ਜਾਊਗਾ। ਅਤੇ ਪਰ ਇੱਥੇ ਦੁੱਖ ਬਹੁਤ ਹੁੰਦਾ ਸਾਨੂੰ ਜਦੋਂ ਦੂਜਿਆਂ ਨੇ ਸਾਡੇ ਤੋਂ ਮੂੰਹ ਫੇਰ ਲਿਆ। ਅਤੇ ਚਲੋ ਕੋਈ ਗੱਲ ਨਹੀਂ, ਉਹ ਉਹਨਾਂ ਦੀ ਇੱਛਾ ਹੈ ਨਾ, ਅਤੇ ਪਰ ਸਾਡਾ ਵਾਹਿਗੁਰੂ ਸਾਡੇ ਨਾਲ ਹੈ, ਸਾਡਾ ਅਕਾਲ ਪੁਰਖ ਸਾਡੇ ਨਾਲ ਹੈ, ਅਸੀਂ ਆਪਦੇ ਭੈਣ ਭਰਾਵਾਂ ਦੇ ਨਾਲ ਖੜ੍ਹੇ ਹਾਂ ਅਤੇ ਇਸ ਤਰ੍ਹਾਂ ਹੀ ਇਕਜੁੱਟ ਹੋ ਕੇ ਇੱਕ ਦੂਜੇ ਦੀ ਮਦਦ ਕਰਦੇ ਰਹੀਏ ਅਤੇ ਸਾਨੂੰ ਕਦੇ ਕਿਸੇ ਦੀ ਮਦਦ ਦੀ ਲੋੜ ਨਾ ਪਵੇ। ਅਤੇ ਹਮੇਸ਼ਾ ਸਾਰੇ ਜਿਹੜੇ ਪੰਜਾਬੀ ਭਰਾ ਨੇ, ਮੈਂ ਕਹਿੰਦੀ ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਅਤੇ ਚੜ੍ਹਦੀ ਕਲਾ ਵਿੱਚ ਰਹਿਣ ਸਾਰੇ। ਧੰਨਵਾਦ।